ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਦੋਸਤਾਂ ਦੇ ਫੋਨ ਆਏ ਨੇ ਕਿ ਜਿਹੜਾ ਲੇਵਾ ਸੂਣ ਵਾਲੇ ਪਸ਼ੂ ਦਾ ਹਵਾਨਾ ਬਣਾਉਣ ਦੇ ਵਾਸਤੇ ਕੋਈ ਇੰਜੈਕਸ਼ਨ ਦੱਸੋ। ਜਿੱਦਾਂ ਮੈਂ ਦੱਸਿਆ ਸੀਗਾ ਕਿ ਤੁਸੀਂ ਵਾਈਟਮ ਐਚ ਜਿਹੜਾ ਯੂਜ਼ ਕਰ ਸਕਦੇ ਜੇ ਲੇਵਾ ਬਣਾਉਣ ਦੇ ਵਾਸਤੇ। ਸੋ ਦੋਸਤੋ, ਉਹਦੇ ਨਾਲ ਜਿਹੜਾ ਇੱਕ ਬਹੁਤ ਹੀ ਵਧੀਆ ਇਹ ਟੀਕਾ ਆਉਂਦਾ ਹੈ, ਜਿਹੜਾ ਲੇਵੇ ਦੀ ਡਾਇਰੈਕਸ਼ਨ ਨੂੰ ਬਹੁਤ ਸੋਹਣਾ, ਬਹੁਤ ਵਧੀਆ ਆਕਾਰ ਦਾ ਬਣਾਉਣ ਦੇ ਵਿੱਚ ਸਹਾਈ ਕਰਦਾ ਹੈ। ਵੱਡਾ ਲੇਵਾ ਬਣਾਉਣ ਦੇ ਵਿੱਚ ਵੀ ਇਹ ਟੀਕਾ ਬਹੁਤ ਸਾਰਾ ਸਹਾਈ ਹੁੰਦਾ ਹੈ। ਬਹੁਤ ਸਾਰੇ ਜਿਹੜੇ ਫਾਰਮਰ ਵੀਰ ਨੇ, ਹੋਰ ਵਪਾਰੀ ਵੀਰ ਨੇ, ਇਹ ਇੰਜੈਕਸ਼ਨ ਲਾਉਂਦੇ ਨੇ। ਸੋ ਇਹ ਇੰਜੈਕਸ਼ਨ ਦੇ ਬਾਰੇ ਆਪਾਂ ਗੱਲ ਕਰਾਂਗੇ। ਇਹ ਇੰਜੈਕਸ਼ਨ ਦਾ ਨਾਮ ਹੈਗਾ ਦੋਸਤੋ ਮੈਟਫੋਸ। ਮੈਟਫੋਸ ਦੋਸਤੋ ਇਹ ਹੈਗਾ ਕੈਰਸ ਕੰਪਨੀ ਦਾ। ਸੋ ਦੋਸਤੋ, ਇੱਕ ਇੰਜੈਕਸ਼ਨ ਆਉਂਦਾ ਕੈਟਾਸਾਲ, ਇਹ ਆਉਂਦਾ ਫਾਈਜ਼ਰ ਦਾ। ਸੋ ਦੋਸਤੋ, ਇਹ ਜਿਹੜੇ ਟੀਕੇ ਆ, ਇਹਨਾਂ ਦੀ ਮੈਂ ਤੁਹਾਨੂੰ ਦੱਸਾਂਗਾ, ਡੋਜ਼ ਵੀ ਦੱਸਾਂਗਾ ਤੇ ਇਹ ਟੀਕਾ ਜਿਹੜਾ ਹੈ ਇਹ ਕੰਮ ਕਿੱਥੇ ਕਰਦਾ। ਸੋ ਦੋਸਤੋ, ਇਹ ਇੱਕ ਟੀਕਾ ਬਹੁਤ ਹੀ ਵਧੀਆ ਟੀਕਾ ਜਿਹੜਾ ਕੰਪਨੀ ਨੇ ਬਣਾਇਆ ਹੋਇਆ। ਸੋ ਮੈਂ ਤੁਹਾਨੂੰ ਦਿਖਾ ਵੀ ਦੇਣਾ, ਮੇਰੇ ਕੋਲ ਵੀ ਇਹ ਟੀਕਾ, ਮੈਂ ਵੀ ਆਪਦੇ ਪਸ਼ੂਆਂ ਨੂੰ ਲਾਉਣਾ। ਦੋਸਤੋ, ਆ ਵੀਰਾਂ ਨੂੰ ਕਹਾਂਗਾ ਕਿ ਆ ਦਿਖਾ ਦਿਓ। ਸੋ ਆਹ ਮੈਟਫੋਸ ਜਿਹੜਾ ਇੰਜੈਕਸ਼ਨ ਹੈ, ਇਹ ਕੈਰਸ ਕੰਪਨੀ ਦਾ ਦੋਸਤੋ ਮੈਟਫੋਸ ਇੰਜੈਕਸ਼ਨ ਹੈ। ਦੋਸਤੋ, ਇੰਜੈਕਸ਼ਨ ਦਾ ਨਾਮ ਮੈਟਫੋਸ ਹੈ, ਕੰਪਨੀ ਦੋਸਤੋ ਕੈਰਸ ਹੈ। ਦੋਸਤੋ, ਰੂਟ ਇਹਦਾ ਹੈਗਾ ਲਾਉਣ ਦਾ, ਇਹਨੂੰ ਆਪਾਂ IM ਵੀ ਲਾ ਸਕਦੇ ਹਾਂ ਤੇ IV ਵੀ ਲਾ ਸਕਦੇ ਹਾਂ, ਯਾਨੀ ਕਿ ਮਾਸ ਦੇ ਵਿੱਚ ਡੂੰਘਾ ਲਾਉਣਾ ਤੇ ਨਾੜ ਦੇ ਵਿੱਚ ਵੀ ਆਪਾਂ ਇਹਨੂੰ ਲਾ ਸਕਦੇ ਹਾਂ। ਸੋ ਦੋਸਤੋ, ਇਹਦੇ ਵਿੱਚ ਸਾਲਟ ਕੀ ਹੈ? ਇਹਦੇ ਮੈਟਫੋਸ ਦੇ ਵਿੱਚ ਦੋਸਤੋ ਬੂਟਾ ਫਾਸਫੋਨ ਹੁੰਦਾ ਦੋਸਤੋ, ਬੂਟਾ ਫਾਸਫਨ, ਤੇ ਇੱਕ ਇਹਦੇ ਵਿੱਚ ਹੁੰਦਾ ਮਥਾਈਲ ਕੋਬਾਲਾਮਿਨ ਹੁੰਦਾ, ਪਰ ਇਹਦੇ ਵਿੱਚ ਸਾਈਕਨੋ ਕੋਬਾਲਾਮਿਨ ਪਾਇਆ ਹੋਇਆ ਦੋਸਤੋ, ਸਾਈਕਨੋ ਕੋਬਾਲਾਮਿਨ ਪਾਇਆ। ਜਿਹੜਾ ਦੋਸਤੋ ਆਹ ਬੂਟਾ ਫਾਸਫੋਨ ਦੇ ਵਿੱਚ ਪਾਇਆ, ਇਹ ਫਾਸਫੋਰਸ ਆ, ਫਾਸਫੋਰਸ। ਜਿਹੜਾ ਸਾਈਕਲੋ ਕੋਬਾਲਾਮਿਨ ਪਾਇਆ, ਇਹ ਦੋਸਤੋ B12 ਆ। ਸੋ ਮੈਂ ਤੁਹਾਨੂੰ ਇਹਦੇ ਬਾਰੇ ਦੱਸੇ ਵੀ ਜਾਣਾ ਦੋਸਤੋ, ਇਹ ਸਾਲਟ ਹੁੰਦਾ, ਇਹਦੇ ਵਿੱਚ ਆਪਣਾ ਸਾਈਕਲੋ ਕੋਬਾਲਾਮਿਨ ਪਾਇਆ, ਇੱਕ ਚ ਆਪਾਂ ਮਥਾਈਲ ਕੋਬਾਲਾਮਿਨ ਵੀ ਪਾਇਆ ਹੁੰਦਾ ਦੋਸਤੋ।
ਮਿਥਾਈਲ ਕੋਬਾਲਾਮਿਨ, ਇਹ ਵੀ ਦੋਸਤੋ ਇੱਕ B12 ਦਾ ਹੀ ਰੂਪ ਹੈ। ਸੋ ਦੋਸਤੋ, ਇਹ ਟੀਕਾ। ਸੋ ਦੋਸਤੋ, ਜਿਹੜੀਆਂ ਮੱਝਾਂ, ਇਹ ਵੈਸੇ ਤਾਂ ਬਹੁਤ ਸਾਰਿਆਂ 'ਚ ਕੰਮ ਆਉਂਦਾ, ਬਹੁਤ ਕੇਸਾਂ ਦੇ ਵਿੱਚ, ਬਹੁਤ ਰੋਗਾਂ ਦੇ ਵਿੱਚ ਇਹ ਟੀਕਾ ਲੱਗਦਾ। ਸੋ ਦੋਸਤੋ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਦੱਸਦਾ ਹੁੰਦਾ, ਮੈਂ ਤੁਹਾਨੂੰ ਆਪਦੀ ਫੀਲਡ ਦੀ, ਆਪਦੀ ਡਾਕਟਰੀ ਦੀ, ਆਪਦੇ ਫਾਰਮ ਦੀ, ਸੋ ਮੈਂ ਤੁਹਾਨੂੰ ਇੱਕ ਸੱਚੀ ਤੇ ਸਟੀਕ ਤੇ ਸਪਸ਼ਟ ਜਾਣਕਾਰੀ ਦੇਣੀ ਹੁੰਦੀ ਏ, ਕਿਉਂਕਿ ਕਈ ਮੇਰੇ ਭਰਾ ਗੁੰਮਰਾਹ ਵੀ ਹੋ ਜਾਂਦੇ ਨੇ। ਸੋ ਦੋਸਤੋ, ਮੈਨੂੰ ਇਹ ਨਹੀਂ ਹੈਗਾ, ਕਿਉਂਕਿ ਜਿਹੜਾ ਕੰਮ ਮੈਂ ਕੀਤਾ ਮੈਂ ਤੁਹਾਨੂੰ ਉਹਦੇ ਬਾਰੇ ਦੱਸਦਾ। ਸੋ ਦੋਸਤੋ, ਇਹ ਟੀਕੇ ਦਾ ਲੇਵਾ ਬਣਾਉਣ ਦੇ ਵਿੱਚ, ਲੇਵਾ ਕਹਿ ਲਓ, ਹਿੰਦੀ ਚ ਇਹਨੂੰ ਲੇਵਟੀ ਕਹਿ ਦਿੰਦੇ ਆ, ਲੇਵਟੀ ਕਹਿ ਲਓ, ਹਵਾਨਾ ਕਹਿ ਲਓ, ਇੰਗਲਿਸ਼ ਚ ਅਡਰ ਕਹਿ ਦਿੰਦੇ ਆ। ਅਡਰ ਨੂੰ ਬਣਾਉਣ ਦੇ ਵਿੱਚ ਦੋਸਤੋ ਇਹ ਟੀਕਾ ਬਹੁਤ ਜ਼ਿਆਦਾ ਸਹਾਈ ਹੁੰਦਾ ਹੈ। ਜਿੱਥੇ ਤੁਹਾਡਾ ਪਸ਼ੂ ਇੱਕਦਮ ਬਿਮਾਰ ਹੋ ਗਿਆ, ਦੁੱਧ ਘਟ ਗਿਆ, ਪੀਕ ਤੇ ਨਹੀਂ ਆ ਰਿਹਾ, ਉੱਥੇ ਵੀ ਦੋਸਤੋ ਇਹ ਟੀਕਾ ਆਪਾਂ ਲਾ ਸਕਦੇ ਹਾਂ। ਜਿੱਥੇ ਸਟ੍ਰੈਸ ਮੰਨ ਗਿਆ ਉੱਥੇ ਵੀ ਲਾ ਸਕਦੇ ਹਾਂ। ਜਿੱਥੇ ਕਦੇ ਲੱਗਦਾ ਵੀ ਆਪਾਂ ਨੂੰ ਕਿਸੇ ਕਾਰਨ ਕਰਕੇ ਦੁੱਧ ਘਟ ਗਿਆ, ਸੋ ਉੱਥੇ ਵੀ ਇਹ ਇੰਜੈਕਸ਼ਨ ਦੋਸਤੋ ਆਪਾਂ ਲਾ ਸਕਦੇ ਹਾਂ। ਸੋ ਦੋਸਤੋ, ਇਹ ਲਾਉਣਾ ਕਿੰਨਾ? ਸੋ ਦੋਸਤੋ, ਇਹਦਾ ਜਿਹੜਾ ਰੂਟ ਹੈ ਮੈਂ ਤੁਹਾਨੂੰ ਦੱਸ ਦਿੱਤਾ। ਸੋ ਦੋਸਤੋ, ਜਿਹੜੀ ਮੱਝ ਤੁਹਾਡੀ ਮੱਝ ਚਾਹੇ ਗਾਈ ਆ, ਜਿਹੜੀ ਲੇਵਾ ਨਹੀਂ ਕੱਢਦੀ, ਲੇਵਾ ਨਹੀਂ ਬਣਾਉਂਦੀ, ਜਿਵੇਂ ਤੁਸੀਂ ਹੁਣ ਇੱਕ ਵੀਰ ਨੇ ਕੱਲ ਪੁੱਛਿਆ ਸੀਗਾ ਵੀ ਜਿਵੇਂ ਹਰਿਆਣੇ ਵਾਲੀਆਂ ਮੱਝਾਂ ਦੇ ਬੜੇ ਵੱਡੇ ਵੱਡੇ ਲੇਵੇ ਹੁੰਦੇ ਹਨ। ਸੋ ਦੋਸਤੋ, ਇਹਦਾ ਰੂਟ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ IM ਤੇ IV, ਦੋ ਰੂਟ ਹੈਗੇ ਆ, ਨਾੜ 'ਚ ਵੀ ਲਾ ਸਕਦੇ ਆ ਤੇ ਮਾਸ 'ਚ ਵੀ ਲਾ ਸਕਦੇ ਆ। ਸੋ ਦੋਸਤੋ, ਇਹ ਜਿਹੜਾ ਮੈਟਫੋਸ ਇੰਜੈਕਸ਼ਨ ਹੈ ਨਾ, ਇਹ ਮੈਟਫੋਸ ਇਹ ਬੜੀਆਂ ਕੰਪਨੀਆਂ ਦਾ ਆਉਂਦਾ, ਪਰ ਤੁਸੀਂ ਚੰਗੀਆਂ ਕੰਪਨੀਆਂ ਦੇ ਲੈ ਲਿਓ, ਜਿਵੇਂ ਇਹਨਾਂ ਦਾ ਫਾਈਜ਼ਰ ਦਾ ਆਉਂਦਾ, ਆਪਣਾ ਕੈਟਾਸੋਲ ਆਉਂਦਾ, ਇਹਨਾਂ ਦਾ ਕੈਰਸ ਦਾ ਮੈਟਫੋਸ ਆਉਂਦਾ, ਹੋਰ ਦੋ ਚਾਰ ਕੰਪਨੀਆਂ ਦੇ ਬਹੁਤ ਚੰਗੇ ਆਉਂਦੇ ਆ। ਸੋ ਦੋਸਤੋ, ਜਿਹੜਾ ਮੈਟਫੋਸ ਟੀਕਾ ਹੈ ਨਾ ਦੋਸਤੋ, ਇਹ ਜਦੋਂ ਤੁਹਾਡੀ ਮੱਝ ਜਾਂ ਗਾਂ ਇੱਕ ਮਹੀਨਾ ਸੂਣ ਦੇ ਵਿੱਚ ਰਹਿ ਜਾਵੇ, ਸੋ ਦੋਸਤੋ ਨੋਟ ਕਰਿਓ ਜੇ ਰਿਜ਼ਲਟ ਲੈਣਾ ਤਾਂ, ਇੱਕ ਮਹੀਨਾ ਪੂਰਾ, ਇੱਕ ਮਹੀਨੇ ਤੋਂ ਘੱਟ ਨਾ ਹੋਵੇ, ਪਲੱਸ ਭਲਾ ਹੋਵੇ ਕੋਈ 2-4 ਦਿਨ, ਜਦੋਂ ਤੁਹਾਡੀ ਮੱਝ ਦੇ ਵਿੱਚ ਇੱਕ ਮਹੀਨਾ ਸੂਣ ਚ ਰਹਿ ਜਾਵੇ, ਚਾਹੇ ਗਾਂ, ਚਾਹੇ ਮੱਝ ਹੋਵੇ, ਚਾਹੇ ਗਾਂ ਹੋਵੇ, ਚਾਹੇ ਬਫੈਲੋ, ਚਾਹੇ ਕਾਓ। ਸੋ ਦੋਸਤੋ, ਇਹਦੀ ਡੋਜ਼ ਜਿਹੜੀ ਹੈਗੀ ਏ ਉਹ 30 ml। ਇਹ ਤੁਸੀਂ 30 ml ਟੀਕਾ ਧੌਣ ਦੇ ਦੋ ਪਾਸੇ ਲਾਉਣਾ ਹੈ, 15 ਉਧਰ ਤੇ 15 ਉਧਰ, ਡੂੰਘਾ ਲਾਉਣਾ ਹੈ ਮਾਸ ਦੇ ਵਿੱਚ IM। ਸੋ ਦੋਸਤੋ, ਜੇ ਤੁਸੀਂ ਇਹਦਾ ਲੇਵਾ ਬਣਾਉਣ ਦੇ ਵਿੱਚ ਰਿਜ਼ਲਟ ਲੈਣਾ ਤਾਂ ਗਾਂ ਨੂੰ ਵੀ 30 ਲਾਉਣਾ, ਚਾਹੇ ਤੁਹਾਡੀ ਗਾਂ ਹੈ, ਚਾਹੇ ਪਹਿਲਣ ਵਹਿੜ ਹੈ, ਚਾਹੇ ਪਹਿਲਣ ਝੋਟੀ ਹੈ, ਇਹਦਾ ਜਿਹੜਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਦੋਸਤੋ। ਇਹ ਤੁਸੀਂ 30 ml ਲਾਉਣਾ, ਇਹ 30 ml ਫਿਰ ਹਫ਼ਤੇ ਬਾਅਦ, ਇੱਕ ਹਫ਼ਤੇ ਬਾਅਦ। ਸੋ ਦੋਸਤੋ, ਜਿਹੜਾ ਤੁਸੀਂ ਇਹ ਟੀਕੇ ਚਾਰ ਲਾਉਣੇ ਆ ਹਫ਼ਤੇ ਹਫ਼ਤੇ ਬਾਅਦ ਦੋਸਤੋ, ਆਪਾਂ ਇਹ ਚਾਰ ਟੀਕੇ ਲਾਉਣੇ ਆ 30-30 ml ਦੇ, ਚਾਰ ਟੀਕੇ ਲਾਉਣੇ ਆ ਆਪਾਂ ਹਫ਼ਤੇ ਹਫ਼ਤੇ ਬਾਅਦ ਦੋਸਤੋ। ਹਫ਼ਤੇ ਹਫ਼ਤੇ ਬਾਅਦ ਆਪਾਂ 30 ml ਲਾਉਣਾ।
IM। ਸੋ ਦੋਸਤੋ, ਇਹ ਟੀਕਾ ਜਿਹੜਾ ਬਾ ਕਮਾਲ ਏ। ਤੁਹਾਡੇ ਜਿਹੜੇ ਪਸ਼ੂ ਲੇਵਾ ਨਹੀਂ ਕੱਢਦੇ, ਲੇਵਾ ਨਹੀਂ ਬਣਾਉਂਦੇ, ਤੁਸੀਂ 30 ml, 15 ml ਉਸ ਸਾਈਡ ਤੇ ਲਾਉਣਾ, ਧੌਣ ਤੇ ਆ, ਪੁੱਠੇ ਤੇ ਨਹੀਂ ਲਾਉਣਾ, ਪੁੜੇ ਤੇ ਨਹੀਂ ਲਾਉਣਾ, ਧੌਣ ਤੇ ਲਾਉਣਾ, ਡੂੰਘਾ ਲਾਉਣਾ, 15 ਇੱਕ ਸਾਈਡ ਤੇ, 15 ਇੱਕ ਸਾਈਡ ਤੇ। ਇਹ ਤੁਸੀਂ ਲਾ ਦਿਓ, ਹਫ਼ਤੇ ਬਾਅਦ ਫਿਰ ਲਾ ਦਿਓ, ਹਫ਼ਤੇ ਬਾਅਦ ਫਿਰ, ਤੇ ਲਾਸਟ ਵਾਲੇ ਹਫ਼ਤੇ 'ਚ ਤੁਸੀਂ ਇਹ ਫਿਰ ਟੀਕਾ ਲਾ ਦਿਓ 30 ml। ਇਹ ਆਪਣਾ 4 ਤੀਏ 12, ਇਹ 120 ml ਟੀਕਾ ਜਿਹੜਾ ਤੁਹਾਡਾ ਇੱਕ ਪਸ਼ੂ ਨੂੰ ਲੱਗੇਗਾ। ਇਹ ਤੁਸੀਂ ਪੂਰੀ 100 ml ਦੀ ਵੈਲ ਵੀ ਆਉਂਦੀ ਹੈ, ਵੈਲ ਵੀ ਲੈ ਲਿਓ। ਸੋ ਦੋਸਤੋ, ਜਿਹੜੀਆਂ ਪਸ਼ੂਆਂ ਦਾ ਤੁਸੀਂ ਲੇਵਾ ਬਣਾਉਣਾ ਜਾਂ ਲੇਵਾ ਨਹੀਂ ਬਣਦਾ, ਉਹਨਾਂ ਦੇ ਵਾਸਤੇ ਇਹ ਬਹੁਤ ਹੀ ਕਾਰਗਰ ਸਿੱਧ ਹੁੰਦਾ ਹੈ। ਇਹਦੇ ਵਿੱਚ ਫਾਸਫੋਰਸ ਤੇ ਵਿਟਾਮਿਨ B12 ਦੋਨਾਂ ਦੇ ਵਿੱਚ ਹੈਗਾ। ਸੋ ਜਿਹੜੇ ਪਸ਼ੂ ਵੀਕਨੈਸ ਨੇ, ਉੱਥੇ ਵੀ ਲਾ ਸਕਦੇ ਆ, ਬਟ ਜਿੰਨਾ ਕੁ ਰਿਜ਼ਲਟ ਇਹਦਾ ਮੈਂ ਅਡਰ ਦੇ ਵਿੱਚ ਲੈਣਾ। ਤੇ ਸੋ ਦੋਸਤੋ, ਮੈਂ ਵੀ ਬਹੁਤ ਸਾਰੀਆਂ ਮੱਝਾਂ ਨੂੰ, ਫਾਰਮਰਾਂ ਨੂੰ ਵੀ, ਜਿਹੜੇ ਪਸ਼ੂ ਨੇ ਉਹਨਾਂ ਨੂੰ ਵੀ ਲਾਉਣਾ, ਆਪਦੇ ਪਸ਼ੂਆਂ ਨੂੰ ਵੀ ਬਹੁਤ ਲਾਉਣਾ। ਸੋ ਦੋਸਤੋ, ਇਹ ਇੱਕ ਆਪਣਾ ਮੈਟਫੋਸ ਟੀਕਾ ਜਿਹੜਾ ਇੰਜੈਕਸ਼ਨ, ਇਹ ਤੁਸੀਂ ਹਰ ਫਾਰਮਰ ਨੇ ਜਿਹੜਾ ਇਹ ਤੁਸੀਂ ਆਪ ਹੀ ਲਾ ਸਕਦੇ ਹੋ। ਡੇਅਰੀਆਂ ਵਾਲੇ ਵੀਰ ਜਿਹੜੇ ਨੇ ਆਪ ਲਾਇਓ, ਆਈਵੀ ਵੀ ਹੋ ਜੇ ਤਾਂ ਵੀ ਕੋਈ ਗੱਲ ਨਹੀਂ, ਦੋਨੋਂ ਹੀ ਰੂਟ ਹੈਗੇ ਨੇ। ਆਈਐਮ ਤੋਂ ਲਾਉਣਾ ਹੀ ਲਾਉਣਾ, ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਮੈਟਫੋਸ ਦੇ ਨਾਂ ਤੇ ਆਉਂਦਾ ਆਪਣਾ, ਇਹਦੇ ਵਿੱਚ ਬੂਟਾਫਾਸਫਨ ਤੇ ਸਾਇਨੋਕੋਬਾਲਾਮਿਨ ਤੇ ਮਿਥਾਈਲਕੋਬਾਲਾਮਿਨ ਦੋਹਾਂ ਵਿੱਚ ਹੁੰਦੇ ਆ। ਸੋ ਦੋਸਤੋ, 30 ml ਤੁਸੀਂ ਇਹ ਟੀਕਾ IM ਹਫਤੇ ਹਫਤੇ ਬਾਅਦ ਲਾ ਕੇ ਆਪਦੇ ਪਸ਼ੂਆਂ ਦਾ ਜਿਹੜਾ ਲੇਵਾ ਉਹਨੂੰ ਵਧੀਆ ਬਣਾ ਸਕਦੇ ਹੋ ਤੇ ਪਸ਼ੂ ਨੂੰ ਤੰਦਰੁਸਤ ਕਰ ਸਕਦੇ ਜੇ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹੋਰ ਕਿਸਾਨ ਭਰਾਵਾਂ ਨੂੰ ਜਾਣਕਾਰੀ ਮਿਲ ਜਾਵੇ। ਸੋ ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿਣੀ ਗੱਲ ਕਹਿੰਦਾ ਵੀ ਇਹਦੇ ਲੇਵੇ ਬਣਨ ਦੇ ਨਾਲ ਤੁਹਾਡੀ 5 ਕਿਲੋ ਵਾਲੀ ਮੱਝ 30 ਕਿਲੋ ਦਊਗੀ। ਸੋ ਇਦਾਂ ਦੀਆਂ ਗੱਲਾਂ ਜਿਹੜੀਆਂ ਮੈਨੂੰ ਤਾਂ ਆਉਂਦੀਆਂ ਨੇ, ਨਾ ਹੀ ਮੈਂ ਕਰਨੀਆਂ ਚਾਹਣਾ। ਸੋ ਮੈਂ ਤੁਹਾਨੂੰ ਇਹ ਦੱਸ ਦਿੰਨਾ ਵੀ ਇਹ ਤੁਸੀਂ ਜਦੋਂ ਇੰਜੈਕਸ਼ਨ ਲਾਓਗੇ, ਜਿਹੜਾ ਤੁਹਾਡਾ ਮੱਝ ਹੈਗੀ ਦੁੱਧ 10-12 ਕਿਲੋ ਦਿੰਦੀ ਸੀ, ਉਹ ਮੈਕਸਿਮਮ 15 ਕਿਲੋ ਤੇ ਆ ਜਾਵੇਗੀ। ਸੋ ਦੋਸਤੋ, ਇਹ ਆਪਣਾ ਬਹੁਤ ਵਧੀਆ ਟੀਕਾ ਹੈ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਵੀ ਕਰ ਲਿਆ ਕਰੋ, ਸੋ ਜੋ ਕਿ ਹੋਰ ਮੇਰੇ ਕਿਸਾਨ ਭਰਾਵਾਂ ਨੂੰ ਉਹ ਆਪ ਵੀ ਲਿਆ ਕੇ ਟੀਕਾ ਲਾ ਲੈਣ। ਸੋ ਮੇਰਾ ਚੈਨਲ Kudrat Dairy Farm Dr Sukhchain Singh subscribe ਕਰ ਲਿਓ। ਸੋ ਦੋਸਤਾਂ ਦੇ ਜਿਵੇਂ ਜਿਵੇਂ ਤੁਹਾਡੇ ਮੈਸੇਜ ਆਉਣਗੇ, ਮੈਂ ਤੁਹਾਡੇ ਸਾਰਿਆਂ ਦੇ ਰਿਪਲਾਈ ਇੱਥੇ ਦਿੰਦਾ ਰਵਾਂਗਾ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।